ਅੱਜ ਦੀ ਕਹਾਣੀ ਤਿੱਬਤ ਦੇ ਬਰਫ਼ੀਲੇ ਪਹਾੜਾਂ ਵਿੱਚੋਂ ਆਈ ਹੈ, ਇੱਕ ਐਸੀ ਲੋਕ ਕਥਾ ਜੋ ਸਿਰਫ਼ ਇਨਸਾਫ਼ ਨਹੀਂ, ਸਮਝ ਦੀ ਵੀ ਸਿੱਖਿਆ ਦਿੰਦੀ ਹੈ। ਕਹਾਣੀ ਦਾ ਨਾਮ ਹੈ ਖੋਤਾ ਤੇ ਸਲੈਬ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਤਿੱਬਤ ਦੇ ਉੱਚੇ ਪਹਾੜਾਂ ਵਿੱਚ ਇੱਕ ਰਾਜਾ ਰਿਹਾ ਕਰਦਾ ਸੀ। ਇਨਸਾਫ਼ ਕਰਨ ਵਿੱਚ ਉਹ ਬੇਮਿਸਾਲ ਸੀ। ਬਹੁਤ ਵਧੀਆ ਇਨਸਾਫ਼ ਕਰਦਾ। ਉਸ ਦੇ ਫੈਸਲੇ ਇੰਨੇ ਸੱਚੇ ਤੇ ਸਹੀ ਹੁੰਦੇ ਕਿ ਲੋਕ ਕਹਿੰਦੇ, ਜੇ ਰਾਜੇ ਕੋਲ ਜਾ ਕੇ ਆਪਣੀ ਗੱਲ ਕਹਿ ਦਿੱਤੀ ਤਾਂ ਨਿਆਂ ਜ਼ਰੂਰ ਮਿਲੂਗਾ। ਉਸ ਰਾਜ ਵਿੱਚ ਦੋ ਗਰੀਬ ਆਦਮੀ ਰਹਿੰਦੇ ਸੀ। ਦੋਵੇਂ ਗੁਆਂਢੀ ਤੇ ਸੱਚੇ ਤੇ ਮਿਹਨਤੀ ਬੰਦੇ ਸੀ। ਉਹ ਆਪਣੇ ਬੁੱਢੀਆਂ ਮਾਵਾਂ ਦੇ ਨਾਲ ਰਹਿੰਦੇ ਸੀ ਤੇ ਹੱਕ ਹਲਾਲ ਦੀ ਕਮਾਈ ਕਰਦੇ ਸੀ। ਇੱਕ ਦਿਨ ਉਹਨਾਂ ਵਿੱਚੋਂ ਇੱਕ ਜਣਾ, ਜੋ ਤੇਲ ਵੇਚਦਾ ਸੀ, ਆਪਣਾ ਵੱਡਾ ਕੱਚ ਦਾ ਮਰਤਬਾਨ ਲੈ ਕੇ ਪਹਾੜੀ ਵੱਲ ਜਾ ਰਿਹਾ ਸੀ ਤੇ ਚੜ੍ਹਾਈ ਬਹੁਤ ਸੀ, ਸੂਰਜ ਸਿਰ 'ਤੇ ਸੀ, ਪੈਰ ਥੱਕ ਗਏ। ਉਹਨੇ ਸੋਚਿਆ, ਥੋੜ੍ਹਾ ਆਰਾਮ ਕਰ ਲਵਾਂ। ਉਸ ਨੇ ਆਪਣਾ ਭਰਿਆ ਮਰਤਬਾਨ ਰਸਤੇ ਦੇ ਕਿਨਾਰੇ ਪਈ ਇੱਕ ਸਲੈਬ 'ਤੇ ਰੱਖਤਾ, ਯਾਨੀ ਇੱਕ ਪੱਥਰ ਦੀ ਚਟਾਨ 'ਤੇ ਰੱਖਤਾ ਤੇ ਆਪ ਛਾਂ ਵਿੱਚ ਬੈਠ ਗਿਆ। ਇਸੇ ਵੇਲੇ ਦੂਜਾ ਗੁਆਂਢੀ ਪਹਾੜ ਤੋਂ ਹੇਠਾਂ ਆ ਰਿਹਾ ਸੀ, ਆਪਣਾ ਖੋਤਾ ਹੱਕਦਾ ਹੋਇਆ। ਖੋਤੇ ਦੇ ਦੋਹੀਂ ਪਾਸੇ ਵੱਡੇ-ਵੱਡੇ ਲੱਕੜਾਂ ਦੇ ਗੱਠੇ ਬੰਨ੍ਹੇ ਹੋਏ ਸੀ। ਉਸ ਗੱਠੇ ਇੰਨੇ ਵੱਡੇ ਸਨ ਕਿ ਖੋਤੇ ਦੀਆਂ ਅੱਖਾਂ ਢਕੀਆਂ ਹੋਈਆਂ ਸੀ। ਉਹਨੂੰ ਮਰਤਬਾਨ ਦਿਸਿਆ ਹੀ ਨਹੀਂ। ਖੋਤਾ ਜਿਵੇਂ ਹੀ ਉੱਪਰ ਚੜ੍ਹਿਆ, ਲੱਕੜਾਂ ਦਾ ਗੱਠਾ ਸਿੱਧਾ ਮਰਤਬਾਨ ਨਾਲ ਟਕਰਾ ਗਿਆ। ਛੰਨਾਟ ਕਰਕੇ ਕੱਚ ਦਾ ਮਰਤਬਾਨ ਚੂਰ-ਚੂਰ ਹੋ ਗਿਆ ਤੇ ਸਾਰਾ ਤੇਲ ਧਰਤੀ 'ਤੇ ਵਗ ਤੁਰਿਆ। ਤੇਲ ਵਾਲਾ ਚੀਕ ਪਿਆ, "ਹਾਏ ਮੇਰੀ ਮਿਹਨਤ ਦਾ ਤੇਲ! ਮੇਰੀ ਮਾਂ ਤੇ ਮੇਰਾ ਗੁਜ਼ਾਰਾ ਇਹਦੇ ਨਾਲ ਬੜਾ ਮੁਸ਼ਕਲ ਨਾਲ ਚੱਲ ਰਿਹਾ ਸੀ।" ਖੋਤੇ ਵਾਲਾ ਡਰ ਗਿਆ, ਪਰ ਕਹਿਣ ਲੱਗਾ, "ਮੈਂ ਤਾਂ ਕੁਝ ਨਹੀਂ ਕੀਤਾ ਭਰਾ, ਖੋਤੇ ਨੇ ਮਾਰਿਆ, ਮੈਂ ਤਾਂ ਪਿੱਛੇ ਖੜ੍ਹਾ ਸੀ।" ਦੋਵਾਂ ਵਿੱਚ ਝਗੜਾ ਵਧ ਗਿਆ। ਅੰਤ ਵਿੱਚ ਫੈਸਲਾ ਕੀ ਹੋਇਆ ਕਿ ਚਲੋ ਰਾਜੇ ਕੋਲੇ ਚੱਲਦੇ ਹਾਂ, ਉਹੀ ਨਿਆਂ ਕਰੂਗਾ। ਦੋਵੇਂ ਜਾਣੇ ਰਾਜੇ ਕੋਲੇ ਚਲੇ ਗਏ। ਰਾਜੇ ਨੇ ਧੀਰਜ ਨਾਲ ਦੋਨਾਂ ਦੀ ਗੱਲ ਸੁਣੀ। ਫਿਰ ਮੁਸਕਰਾ ਕੇ ਕਹਿਣ ਲੱਗਾ, "ਤੁਸੀਂ ਦੋਵੇਂ ਭਲੇ ਆਦਮੀ ਹੋ, ਕਿਸੇ ਦਾ ਦਿਲੋਂ ਬੁਰਾ ਨਹੀਂ ਲੱਗਦਾ, ਪਰ ਜਦ ਮਰਤਬਾਨ ਟੁੱਟਿਆ, ਕਸੂਰ ਖੋਤੇ ਦਾ ਵੀ ਨਹੀਂ ਤੇ ਤੇਲ ਵਾਲੇ ਦਾ ਵੀ ਨਹੀਂ। ਸ਼ਾਇਦ ਕਸੂਰਵਾਰ ਖੋਤਾ ਜਾਂ ਸਲੈਬ ਹੋਵੇ।" ਲੋਕ ਹੈਰਾਨ ਹੋ ਗਏ। ਰਾਜੇ ਨੇ ਹੁਕਮ ਦਿੱਤਾ ਵੀ ਖੋਤੇ ਨੂੰ ਸੰਗਲਾਂ ਨਾਲ ਬੰਨ੍ਹ ਕੇ ਜੇਲ੍ਹ ਵਿੱਚ ਪਾ ਦਿੱਤਾ ਜਾਵੇ ਤੇ ਸਲੈਬ ਨੂੰ ਪੰਜ ਜਣੇ ਲੈ ਆਉਣ। ਅਗਲੇ ਦਿਨ ਦਰਬਾਰ ਵਿੱਚ ਭੀੜ ਇਕੱਠੀ ਹੋ ਗਈ। ਲੋਕ ਕਹਿ ਰਹੇ ਸੀ ਵੀ ਇਹ ਰਾਜਾ ਪਾਗਲ ਤਾਂ ਨਹੀਂ ਹੋ ਗਿਆ, ਖੋਤੇ ਤੇ ਪੱਥਰ 'ਤੇ ਕੇਸ ਚਲਾ ਰਿਹਾ। ਸਲੈਬ 'ਤੇ ਕੇਸ ਚੱਲ ਪਿਆ, ਪਰ ਸਭ ਦੀ ਜਗਿਆਸਾ ਇੰਨੀ ਵੱਧ ਗਈ ਕਿ ਦਰਬਾਰ ਹਾਲ ਖਚਾ-ਖਚ ਭਰ ਗਿਆ। ਰਾਜਾ ਦਰਬਾਰ ਵਿੱਚ ਆਇਆ, ਦਰਵਾਜ਼ੇ ਨੂੰ ਅੰਦਰੋਂ ਤਾਲਾ ਲਗਵਾ ਦਿੱਤਾ ਤੇ ਕਿਹਾ, "ਹੁਣ ਸੁਣੋ, ਨਾ ਕੋਈ ਅਜਿਹਾ ਕਾਨੂੰਨ ਹੈ ਜੋ ਖੋਤੇ ਤੇ ਸਲੈਬ ਨੂੰ ਦੋਸ਼ੀ ਠਹਿਰਾ ਸਕੇ, ਪਰ ਤੁਸੀਂ ਸਭ ਇੱਥੇ ਇੱਕ ਬੇਕਾਰ ਤਮਾਸ਼ਾ ਦੇਖਣ ਆਏ ਹੋ। ਇਸ ਲਈ ਤੁਹਾਨੂੰ ਹਰ ਇੱਕ ਨੂੰ ਅੱਧਾ ਸੈਂਟ ਦੇ ਕੇ ਬਾਹਰ ਜਾਣਾ ਪਊਗਾ।" ਲੋਕ ਸ਼ਰਮ ਨਾਲ ਝੁਕ ਗਏ। ਹਰ ਇੱਕ ਨੇ ਅੱਧਾ ਸੈਂਟ ਦਿੱਤਾ ਤੇ ਬਾਹਰ ਚਲੇ ਗਏ। ਉਹ ਸਾਰਾ ਪੈਸਾ ਰਾਜੇ ਨੇ ਤੇਲ ਵਾਲੇ ਨੂੰ ਦੇ ਦਿੱਤਾ। ਉਹ ਖੁਸ਼ ਹੋ ਗਿਆ ਤੇ ਹੱਸਦਾ ਹੋਇਆ ਘਰ ਪਰਤ ਗਿਆ। ਇਸ ਕਹਾਣੀ ਦਾ ਸਬਕ ਇਹ ਹੈ ਕਿ ਇਨਸਾਫ ਸਿਰਫ ਦੋਸ਼ੀ ਲੱਭਣ ਦਾ ਨਾਮ ਨਹੀਂ ਹੁੰਦਾ। ਕਈ ਵਾਰ ਸਮਝਦਾਰੀ ਨਾਲ ਨੁਕਸਾਨ ਭਰਨਾ ਵੀ ਸਭ ਤੋਂ ਵੱਡਾ ਇਨਸਾਫ ਹੁੰਦਾ ਹੈ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਜੇ ਚੰਗੀ ਲੱਗੀ ਹੋਵੇ, ਲਾਈਕ ਸ਼ੇਅਰ ਕਰੋ ਤੇ ਇਹੋ ਜਿਹੀਆਂ ਹੋਰ ਲੋਕ ਕਥਾਵਾਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਫਿਰ ਮਿਲਦੇ ਹਾਂ ਇੱਕ ਨਵੀਂ ਦਿਲਚਸਪ ਕਹਾਣੀ ਨਾਲ। ਬਹੁਤ ਬਹੁਤ ਪਿਆਰ ਤੇ ਆਸ਼ੀਰਵਾਦ।